Tarn Taran C I A staff ਨੂੰ ਵੱਡੀ ਸਫਲਤਾ ਮਿਲੀ ਏ ਕਿ ਜਿੱਥੇ ਚਾਰ ਵਿਅਕਤੀਆਂ ਨੂੰ ਅ, ਗ੍ਰਿਫਤਾਰ ਕੀਤਾ ਹੈ। ਉਹਨਾਂ ਦੇ ਕੋਲੋਂ ਛੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਵੈਪਨ ਨੇ, ਉਹ ਫੜੇ ਗਏ ਨੇ। ਇਹਨਾਂ ਦੇ ਵਿੱਚੋਂ ਕੁਝ ਵਿਅਕਤੀਆਂ ਤੇ ਡਰੱਗ ਦਾ ਮਾਮਲਾ ਵੀ ਦਰਜ ਹੈ। ਇਹਨਾਂ ਨੇ ਇਹ ਜਿਹੜੇ ਵੈਪਨ ਸੀ, ਇਹ ਕਿੱਥੋਂ ਲਿਆਂਦੇ ਸੀ, ਇਹ ਇਹਨਾਂ ਵੈਪਨਾਂ ਦੇ ਨਾਲ ਕੀ ਵਾਰਦਾਤਾਂ ਕਰਨੀਆਂ ਸੀ, ਆਓ ਆਪਾਂ ਜਾਣਕਾਰੀ ਲੈਂਦੇ ਹਾਂ। ਸਾਡੇ ਨਾਲ ਐਸਐਸਪੀ ਪਾਰਕ ਜੀ ਮੌਜੂਦ ਹੈ, ਉਹਨਾਂ ਦੇ ਕੋਲੋਂ ਆਪਾਂ ਵਧੇਰੇ ਜਾਣਕਾਰੀ ਲੈਂਦੇ ਹਾਂ ਕਿ ਇਹ ਜਿਹੜੇ ਵਿਅਕਤੀ ਜਿਹੜੇ ਫੜੇ ਗਏ ਨੇ, ਕਿੱਥੋਂ ਫੜੇ ਗਏ ਨੇ ਤੇ ਇਹਨਾਂ ਇਹਨਾਂ ਦੇ ਕੋਲੋਂ ਜਿਹੜੇ ਵੈਪਨ ਫੜੇ ਗਏ ਨੇ, ਇਹ ਕਿੱਥੋਂ ਲਿਆਉਂਦੇ ਸੀ ਜਾਂ ਇਹ ਸੇਲ ਕਰਦੇ ਸੀ ਜਾਂ ਕਿ ਇਹਨਾਂ ਵੈਪਨਾਂ ਦੇ ਨਾਲ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਉਹ ਸਾਰੀ ਆਪਾਂ ਜਾਣਕਾਰੀ ਜਿਹੜੀ ਆ ਉਹ ਆਪਾਂ ਹਾਸਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਸਾਡੇ ਅ, Tarn Taran ਦੀ C I A staff ਦੀ team, S P D, D S P D ਤੇ ਇਹਨਾਂ ਦੀ ਟੀਮ ਨੇ ਸਬ ਡਿਵੀਜ਼ਨ ਪੱਟੀ ਦੀ ਟੀਮ ਦੇ ਨਾਲ ਮਿਲ ਕੇ ਕਾਫੀ ਅੱਛਾ ਇਹਨਾਂ ਨੇ ਕੰਮ ਕੀਤਾ ਹੈ, ਜਿਸ ਦੇ ਵਿੱਚ ਅ, ਜਿਹੜੇ ਬਾਹਰਲੇ ਹਥਿਆਰ ਤੇ ਦੇਸੀ ਜਿਹੜੇ ਹਥਿਆਰ ਹੈਗੇ ਛੇ ਬਰਾਮਦ ਕੀਤੇ ਤੇ ਇਸ ਗੈਂਗ ਦੇ ਜਿਹੜੇ ਚਾਰ ਵਿਅਕਤੀ ਹੈਗੇ, ਉਹਨਾਂ ਨੂੰ ਫੜਿਆ ਗਿਆ ਹੈ। ਸੋ ਇਸ ਦੇ ਵਿੱਚ ਜਿਹੜੇ ਚਾਰ ਵਿਅਕਤੀ ਫੜੇ ਗਏ ਹੈ, ਉਹਨਾਂ ਦੇ ਨਾਮ ਹੈਗੇ ਜੋਬਨਪ੍ਰੀਤ ਸਿੰਘ, ਅ, ਜਿਹੜਾ ਕਿ ਚੀਮਾ ਕਲਾਂ ਆਪਣੇ ਸਦਰ ਪੱਟੀ ਦਾ ਰਹਿਣ ਵਾਲਾ ਹੈਗਾ। ਇਸ ਵਿਅਕਤੀ ਤੋਂ ਪਹਿਲਾਂ ਇਹਨਾਂ ਨੇ ਨਾਜਾਇਜ਼ ਵੈਪਨ ਜਿਹੜਾ ਬਰਾਮਦ ਕੀਤਾ। ਉਸ ਤੋਂ ਬਾਅਦ ਅੱਗੇ ਇਹਦੀ ਪੁੱਛਗਿੱਛ ਤੇ ਫਿਰ ਸੁਖਦੇਵ ਸਿੰਘ ਨਾਮਜ਼ਦ ਕੀਤਾ ਗਿਆ, ਜੋ ਵੀ ਸਦਰ ਪੱਟੀ ਦਾ ਰਹਿਣ ਵਾਲਾ ਹੈਗਾ। ਇਹਦੇ ਕੋਲੋਂ ਵੀ ਇੱਕ ਦੇਸੀ ਵੈਪਨ, ਨਾਜਾਇਜ਼ ਜਿਹੜੇ ਵੈਪਨ ਹੈ, ਬਰਾਮਦ ਕੀਤੇ ਗਏ। ਉਸ ਤੋਂ ਬਾਅਦ ਇਹਦੀ ਪੁੱਛਗਿੱਛ ਤੇ ਅੱਗੇ ਧਰਮਵੀਰ ਸਿੰਘ ਨੂੰ ਜਿਹੜਾ ਹੈਗਾ ਉਹ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ। ਉਹਦੇ ਕੋਲੋਂ ਜਿਹੜੇ ਇਹ ਗਲੌਕ ਵੈਪਨ ਹੈਗੇ ਆ, ਜਿਹੜੇ ਕਿ ਬਾਹਰ ਦੇ ਮੇਡ ਹੈਗੇ, ਆਸਟਰੀਅਨ ਤੇ ਯੂਐਸ ਮੇਡ ਵੈਪਨਸ ਹੈਗੇ, ਉਹ ਬਰਾਮਦ ਕੀਤੇ ਗਏ। ਉਸ ਦੇ ਬਾਅਦ ਇਨ ਇਹਦੀ ਪੁੱਛਗਿੱਛ ਤੇ ਗਾਂਹ ਜਿਹੜਾ ਅੰਮ੍ਰਿਤਪਾਲ ਸਿੰਘ ਹੈਗਾ, ਉਹ ਵੀ ਪੱਟੀ ਦਾ ਰਹਿਣ ਵਾਲਾ ਹੈਗਾ, ਉਹਨੂੰ ਫੜਿਆ ਗਿਆ। ਉਹਦੇ ਕੋਲੋਂ ਵੀ ਜਿਹੜੇ ਹੈਗੇ ਦੇਸੀ ਪਿਸਟਲ ਬਰਾਮਦ ਕੀਤੇ ਗਏ। ਇਹਨਾਂ ਕੋਲੋਂ ਜਿਹੜੇ ਹੈਗੇ ਪਿਸਟਲ ਤੇ ਲਾਈਵ ਰਾਉਂਡਸ ਵਗੈਰਾ ਨੌਂ ਐਮਐਮ ਦੇ, ਉਹ ਵੀ ਨਾਲ ਮਿਲੇ ਹੈਗੇ। ਸੋ ਇਹਦੇ ਵਿੱਚ ਦੋ ਵਿਅਕਤੀ ਜਿਹੜੇ ਹੈਗੇ, ਪਹਿਲਾਂ ਵੀ ਇਹਨਾਂ ਦੇ ਕ੍ਰਿਮੀਨਲ ਟਾਈਪ ਦਾ ਕਰੈਕਟਰ ਹੈਗਾ। ਸੁਖਦੇਵ ਸਿੰਘ, ਅ, ਜੋ ਇਹਦੇ ਖਿਲਾਫ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਹੈਗੇ, ਜਿਸ ਦੇ ਵਿੱਚ ਤਿੰਨ ਸੌ ਸੱਤ ਦਾ ਮੁਕੱਦਮਾ, ਅਸਲਾ ਐਕਟ ਦੇ ਤਿੰਨ ਮੁਕੱਦਮੇ ਜਿਹੜੇ ਹੈਗੇ। ਜੋਬਨਪ੍ਰੀਤ ਸਿੰਘ ਦੇ ਖਿਲਾਫ ਵੀ ਤਿੰਨ ਮੁਕੱਦਮੇ ਦਰਜ ਹੈਗੇ, ਜਿਹਦੇ ਵਿੱਚ ਐਨਡੀਪੀਐਸ ਐਕਟ ਦਾ ਮੁਕੱਦਮਾ ਔਰ ਦੋ ਮੁਕੱਦਮੇ ਤਿੰਨ ਸੌ ਸੱਤ ਯਾਨੀ ਅਟੈਂਪਟ ਟੂ ਮਰਡਰ ਦੇ ਦਰਜ ਹੈਗੇ। ਇਹ ਜਿਹੜੇ ਵੈਪਨ ਹੈਗੇ, ਕਿੱਥੋਂ ਲੈ ਕੇ ਆਏ ਹੈ, ਅ, ਜਿਹੜੇ ਇੰਪੋਰਟਡ ਵੈਪਨਸ ਹੈਗੇ ਹੈ, ਉਹ ਕਿਹਦੇ ਨਾਲ ਸੰਬੰਧਿਤ ਹੈਗੇ, ਗਾਂਹ ਕਿੱਥੇ ਯੂਜ਼ ਹੋਣੇ ਸੀਗੇ, ਇਹ ਪੁੱਛਗਿੱਛ ਦੇ ਦੌਰਾਨ ਗੱਲ ਸਾਹਮਣੇ ਆਈ।
ਸਰ, ਇਹ ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਆ ਰਹੇ?
ਇਹ ਸਾਰਾ ਹੁਣ ਇਹ ਵੱਖ-ਵੱਖ ਇਹਨਾਂ ਦਾ ਗੈਂਗ ਦੇ ਮੈਂਬਰ ਫੜੇ ਗਏ ਹੈ, ਉਹ ਡਿਟੇਲ ਪੁੱਛਗਿੱਛ ਦੇ ਬਾਅਦ ਦੱਸਾਂਗੇ।
ਕੋਈ ਸਰ ਡਰੱਗਸ ਵਗੈਰਾ ਇਹਨਾਂ ਨੂੰ ਮਿਲੀ ਜੀ?
ਫਿਲਹਾਲ ਜਿਹੜਾ ਹੈਗਾ ਇਹ ਜੋਬਨਪ੍ਰੀਤ ਜੋ ਹੈਗਾ, ਇਹਦੇ ਐਨਡੀਪੀਐਸ ਦਾ ਪਰਚਾ ਤੇ ਹੈਗਾ, ਬਟ ਉਹ ਅਸੀਂ ਐਕਸਪਲੋਰ ਕਰ ਰਹੇ ਹਾਂ ਕਿ ਫਿਲਹਾਲ ਇਹਦੀ ਐਕਟੀਵਿਟੀ ਕੀ ਹੈਗੀ।
ਸਰ, ਜਿਹੜੇ ਵੈਪਨਸ ਬਾਹਰੋਂ ਭੇਜ ਕੌਣ ਰਿਹਾ ਸੀ ਇਹਨਾਂ ਨੂੰ?
That is a matter of interrogation.
Sir, ਇਹ ਵੈਪਨ ਜਿਹੜੇ ਇਹਨਾਂ ਕੋਈ ਕ੍ਰਾਈਮ ਕਰਦੇ ਸੀ ਕਿ ਜਾਂ ਸੇਲ ਕਰਦੇ ਸੀ?
ਉਹੀ ਜੀ, ਅਸੀਂ ਹੁਣ ਛੇ ਵੈਪਨ ਸਾਨੂੰ ਮਿਲੇ ਹੈਗੇ।
ਸਰ, ਗੈਂਗਸਟਰ ਨਾਲ ਵੀ ਸੰਬੰਧਿਤ?
ਅਸੀਂ ਮੈਂ ਇੱਕ ਦਾ ਇੱਕ ਮਿੰਟ ਦਾ ਇੱਕ ਵਾਰ ਰਿਪਲਾਈ ਕਰ ਦਿੰਦਾ। ਛੇ ਵੈਪਨ ਸਾਨੂੰ ਮਿਲੇ ਹੈਗੇ, ਛੇ ਵੈਪਨ ਹੈਗੇ, ਪੰਜ ਵੈਪਨ, ਛੇ ਵੈਪਨ ਹੈਗੇ। ਸੋ ਇਹਦੇ ਵਿੱਚ ਅਸੀਂ ਹੁਣ ਇਹ ਦੇਖ ਰਹੇ ਹਾਂ, ਚਾਰ ਗੈਂਗ ਦੇ ਮੈਂਬਰ ਫੜੇ ਹੈਗੇ। ਬੈਕਵਰਡ ਫਾਰਵਰਡ ਲਿੰਕੇਜ ਕਰਾਂਗੇ ਕਿ ਕਿੱਥੋਂ ਲੈ ਕੇ ਆਂਦੇ ਸੀਗੇ, ਕੀ ਗਾਂਹ ਵੇਚਦੇ ਸੀਗੇ ਵੈਪਨ ਜਾਂ ਫਿਰ ਕਿਸੇ ਵਾਰਦਾਤ ਲਈ ਵਰਤਣੇ ਸੀ।
ਸਰ, ਇਹਨਾਂ ਦਾ ਨੰਬਰ?
ਜੀ।
ਸਰ, ਹੋਰ ਗੈਂਗਸਟਰਾਂ ਨਾਲ ਗਤੀਵਿਧੀਆਂ ਇਹਨਾਂ ਦੀਆਂ?
ਹਾਂਜੀ, ਉਹ ਵੀ ਇਹਦੇ ਨਾਲ ਹੀ ਐਕਸਪਲੋਰ ਕਰਾਂਗੇ।
ਸਰ, ਰਿਮਾਂਡ ਲੈ ਕੇ ਇਹਨਾਂ ਦਾ?
ਰਿਮਾਂਡ ਦੀ ਡਿਟੇਲ ਜਿਹੜੀ ਤੁਹਾਨੂੰ ਪ੍ਰੈਸ ਨੋਟ ਚ ਮਿਲੇਗੀ।
ਠੀਕ ਹੈ ਜੀ।
Thank you ਜੀ।